ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਜੋ ਪਾਤਸ਼ਾਹ ਆਪਣੇ ਕੋਲੋਂ ਸਮਾਂ ਲੈਂਦੇ ਹਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਓ ਵਿਚਾਰਾਂ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ ਆਪਾਂ ਫਿਰ ਇੱਕ ਵਾਰੀ ਫਤਿਹ ਦੁਹਰਾਈਏ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਪਿਆਰ ਸਤਿਕਾਰ ਸਹਿਤ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜੋ ਗੁਰੂ ਸਾਹਿਬ ਜੀ ਸਾਨੂੰ ਨਿੱਤਾ ਪ੍ਰਤੀ ਸੰਗਤ ਬਖਸ਼ਦੇ ਨੇ। ਹੋ ਸਕਦਾ ਕਿ ਕੱਲ੍ਹ ਨੂੰ ਲਾਈਵ ਨਾ ਹੋਈਏ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇਹ ਪਰਮਾਤਮਾ ਨੇ ਜਿਵੇਂ ਜਿਵੇਂ ਸੇਵਾ ਲੈਣੀ ਹੈ ਉਸ ਤਰ੍ਹਾਂ ਉਹ ਲੈ ਰਹੇ ਹੈ। ਸਾਧ ਸੰਗਤ ਜੀ, ਅੱਜ ਆਪਾਂ ਇੱਕ ਵਿਚਾਰ ਕਰਨੀ ਹੈ। ਕਈ ਸੰਗਤਾਂ ਸਾਧ ਸੰਗਤ ਜੀ ਫੋਨ ਦੇ ਉੱਤੇ ਵੀ ਕਨੈਕਟ ਕਰਦੀਆਂ। ਉਹ ਕਹਿੰਦੀਆਂ ਕਿ ਬਾਬਾ ਜੀ, ਜਦੋਂ ਅਸੀਂ ਘਰ ਦੇ ਵਿੱਚ ਕੋਈ ਚੁਪਹਿਰਾ ਕੱਟਦੇ ਹਾਂ ਜਾਂ ਬਾਬਾ ਜੀ ਨੂੰ ਯਾਦ ਕਰਦੇ ਹਾਂ, ਕਿ ਸਾਡਾ ਉਹ ਲੇਖੇ ਵਿੱਚ ਹੈ ਕਿ ਬਾਬਾ ਦੀਪ ਸਿੰਘ ਜੀ ਉਹ ਸਾਨੂੰ ਵੇਖਦੇ ਹੋਣਗੇ, ਨਜ਼ਰ ਹੈ। ਗੁਰੂ ਦੇ ਪਿਆਰਿਓ, ਤੁਹਾਨੂੰ ਇੱਕ ਦ੍ਰਿਸ਼ਟਾਂਤ ਦੇ ਦੁਆਰਾ ਸਮਝਾ ਰਹੇ ਹਾਂ ਸਾਧ ਸੰਗਤ ਜੀ ਕਿ ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਆ, ਉਦੋਂ ਤੁਹਾਨੂੰ ਬਾਬਾ ਦੀਪ ਸਿੰਘ ਜੀ ਵੀ ਯਾਦ ਕਰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਹਿਲੀ ਗੱਲ ਤਾਂ ਸਾਧ ਸੰਗਤ ਜੀ, ਜਦੋਂ ਸਾਨੂੰ ਕੋਈ ਛਿੱਕ ਆਉਂਦੀ ਹੈ, ਆਪਾਂ ਸਧਾਰਨ ਹੀ ਕਹਿ ਦਿੰਦੇ ਹਾਂ, ਭੂਆ ਯਾਦ ਕਰਦੀ ਹੋਊਗੀ, ਮਾਮਾ ਯਾਦ ਕਰਦਾ ਹੋਊਗਾ। ਪਰ ਜਿਹੜੇ ਗੁਰਮੁਖ ਪਿਆਰੇ ਹਨ ਸਾਧ ਸੰਗਤ ਜੀ, ਜਿਨ੍ਹਾਂ ਦਾ ਚਿੱਤੋਂ ਪਹਿਰ ਅੱਠੇ ਪਹਿਰ ਸਾਧ ਸੰਗਤ ਜੀ ਧਿਆਨ ਉਹ ਖੰਡੇ ਵਾਲੀ ਸੱਚੀ ਸਰਕਾਰ ਦੇ ਵਿੱਚ ਰਹਿੰਦਾ ਸਾਧ ਸੰਗਤ ਜੀ। ਉਹਨਾਂ ਨੂੰ ਤਾਂ ਕੋਈ ਛਿੱਕ ਵੀ ਆ ਜਾਂਦੀ ਸਾਧ ਸੰਗਤ ਜੀ, ਉਹ ਤਾਂ ਵੀ ਕਹਿੰਦੇ ਆ ਖੰਡੇ ਵਾਲੇ ਬਾਪੂ ਜੀ ਯਾਦ ਕਰਦੇ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਕ ਦ੍ਰਿਸ਼ਟਾਂਤ ਹੈ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਾਧ ਸੰਗਤ ਜੀ ਸਮਝਾਉਂਦੇ ਸਨ ਸਾਧ ਸੰਗਤ ਜੀ। ਇਹਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਪੱਕਾ ਨਿਸ਼ਚਾ ਹੋ ਜਾਊਗਾ ਕਿ ਬਾਬਾ ਦੀਪ ਸਿੰਘ ਜੀ ਸਾਨੂੰ ਦੇਖਦੇ ਆ ਜਾਂ ਨਹੀਂ ਦੇਖਦੇ। ਗੁਰੂ ਦੇ ਪਿਆਰਿਓ, ਪੱਕਾ ਤੁਹਾਨੂੰ ਵਿਸ਼ਵਾਸ ਹੋ ਜਾਊਗਾ। ਅੱਜ ਦਾਸ ਨੇ ਵਿਚਾਰ ਕਰਨੀ ਸਿਰਫ ਖੰਡੇ ਵਾਲੇ ਬਾਪੂ ਦੇ ਉੱਤੇ ਹੀ ਕਰਨੀ ਸਾਧ ਸੰਗਤ ਜੀ। ਤੇ ਦਾਸ ਦੀ ਬੇਨਤੀ ਜ਼ਰੂਰ ਆ ਸਾਧ ਸੰਗਤ ਜੀ ਕਿ ਅੱਗੇ ਦੇ ਅੱਗੇ ਨਾਲ ਦੀ ਨਾਲ ਸ਼ੇਅਰ ਕਰਦੇ ਰਿਹਾ ਕਰੋ, ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰੀਆਂ 'ਚ ਵੀ ਦੱਸਿਆ ਕਰੋ ਕਿ ਭਾਈ ਸਾਹਿਬ ਜੀ ਇਸ ਟਾਈਮ ਲਾਈਵ ਹੁੰਦੇ ਆ। ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਸਾਧ ਸੰਗਤ ਜੀ। ਤੇ ਉਹ ਨਾਲ ਦੀ ਨਾਲ ਹੀ ਤੁਸੀਂ ਸਾਧ ਸੰਗਤ ਜੀ ਸੰਗਤ ਨੂੰ ਪ੍ਰੇਰਿਆ ਕਰੋ ਕਿ ਭਾਈ ਜੇ ਬਾਬਾ ਦੀਪ ਸਿੰਘ ਜੀ ਦੀਆਂ ਉਹ ਵਡਿਆਈਆਂ, ਉਹਨਾਂ ਦੀਆਂ ਝਲਕਾਂ ਸਰਵਣ ਕਰਨੀਆਂ ਤੇ ਤੁਸੀਂ ਭਾਈ 5-10 ਮਿੰਟ ਵਾਸਤੇ ਕਰ ਸਕਦੇ ਹੋ, ਇਹ ਟਾਈਮ ਹੁੰਦਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਇੱਕ ਸੰਗਤ ਨੂੰ ਬੇਨਤੀ ਹੈ ਕਿ ਸਾਧ ਸੰਗਤ ਜੀ ਤੁਸੀਂ ਅਰਦਾਸ ਬੇਨਤੀ ਕਰਨੀ ਕਿ ਆਪਣਾ YouTube ਵਾਲੇ ਚੈਨਲ ਬੰਦ ਕਰਨ ਵਾਸਤੇ ਫਿਰਦੇ ਆ ਸਾਧ ਸੰਗਤ ਜੀ। ਤਕਰੀਬਨ ਇਹ ਚੈਨਲ ਆਪਣਾ ਜੋ ਪੁਰਾਣਾ ਹੈ ਤੇ ਇਹ ਮਹੀਨਾ ਕੁ ਚੱਲੂਗਾ ਸਾਧ ਸੰਗਤ ਜੀ, ਉਸ ਤੋਂ ਬਾਅਦ 'ਚ ਬੰਦ ਕੀਤਾ ਜਾਊਗਾ। ਪਰ ਜੇ ਤੁਹਾਡੀਆਂ ਦੁਆਵਾਂ ਹਨ ਸਾਧ ਸੰਗਤ ਜੀ, ਤੇ ਤੁਹਾਡੀਆਂ ਦੁਆਵਾਂ ਇਹੋ ਜਿਹੀਆਂ ਹੋਣ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਇਹੋ ਜਿਹੀ ਕਿਰਪਾ ਕਰਨ, ਉਹ ਆਪਣਾ ਚੈਨਲ ਫਿਰ ਤੋਂ ਦੁਬਾਰਾ ਇਸ ਤਰ੍ਹਾਂ ਹੀ ਜਾਰੀ ਰੱਖਣ, ਜੋ ਮੁੰਦਰੀ ਕਾਰਨ ਉਹਨਾਂ ਨੇ ਬੰਦ ਕੀਤਾ ਹੋਇਆ ਵਿਆ ਸਾਧ ਸੰਗਤ ਜੀ ਉਹ ਵੀ ਚਲਾ ਦੇਣ ਤੇ ਤੁਹਾਡੀਆਂ ਦੁਆਵਾਂ ਕੰਮ ਕਰ ਜਾਣ। ਇਸ ਤਰ੍ਹਾਂ ਹੀ ਆਪਾਂ ਸੰਗਤ ਕਰਦੇ ਰਹੀਏ। ਆਓ ਸਾਧ ਸੰਗਤ ਜੀ ਵਿਚਾਰ ਕਰੀਏ ਕਿ ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹਾਂ ਜਾਂ ਅਸੀਂ 10 ਪਾਤਸ਼ਾਹੀਆਂ ਨੂੰ ਯਾਦ ਕਰਦੇ ਹਾਂ, ਤੇ ਸਾਧ ਸੰਗਤ ਜੀ ਕੀ 10 ਪਾਤਸ਼ਾਹੀਆਂ ਜਾਂ ਬਾਬਾ ਦੀਪ ਸਿੰਘ ਜੀ ਉਸ ਟਾਈਮ ਸਾਨੂੰ ਯਾਦ ਕਰਦੇ ਆ? ਜਦੋਂ ਅਸੀਂ ਚੁਪਹਿਰੇ 'ਤੇ ਬੈਠਦੇ ਹਾਂ ਉਦੋਂ ਬਾਬਾ ਜੀ ਸਾਨੂੰ ਵੇਖਦੇ ਆ? ਜਦੋਂ ਅਸੀਂ ਕੋਈ ਜਪਜੀ ਸਾਹਿਬ ਦਾ ਜਾਪ ਕਰਦੇ ਹਾਂ ਜਾਂ ਸਿਮਰਨ ਹੀ ਕਰਦੇ ਹਾਂ ਵਾਹਿਗੁਰੂ ਦਾ, ਜਾਂ ਅਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਸਿਮਰਨ ਕਰਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼ਹੀਦ ਸਿੰਘਾਂ ਦੀਆਂ ਫੌਜਾਂ, ਧੰਨ ਧੰਨ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ, ਕਿ ਉਸ ਟਾਈਮ ਉਹ ਵੀ ਯਾਦ ਕਰਦੇ ਆ।
ਸਾਧ ਸੰਗਤ ਜੀ, ਜੇ ਤਾਂ ਤੁਸੀਂ ਅੰਦਰੋਂ ਪਿਆਰ ਕਰਦੇ ਆ, ਤੁਹਾਡੀ ਤਾਰ ਅੰਦਰੋਂ ਜੁੜਦੀ ਹੈ, ਫਿਰ ਤਾਂ ਗੁਰੂ ਦੇ ਪਿਆਰਿਓ ਤੁਸੀਂ ਕਰਕੇ ਵੇਖਿਓ, ਸਾਹਮਣੇ ਆਪਣੇ ਸਾਧ ਸੰਗਤ ਜੀ ਇੱਟ ਰੱਖ ਲਓ, ਇੱਟ ਆਪਦੇ ਸਾਹਮਣੇ, ਤੁਹਾਨੂੰ ਇੱਟ ਦੇ ਵਿੱਚੋਂ ਵੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀ ਸਾਧ ਸੰਗਤ ਜੀ ਫੋਟੋ ਨਜ਼ਰ ਆਊਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਜੇ ਦਿਲੋਂ ਪਿਆਰ ਕਰਦੇ ਆ। ਹੁਣ ਕਿਵੇਂ? ਇਸੇ ਕਰਕੇ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਸੀਗੇ, ਭਾਈ ਗੁਰੂ ਸਾਹਿਬ ਦੇ ਕੋਲੋਂ ਨੇਤਰ ਮੰਗਿਆ ਕਰੋ, ਅੱਖਾਂ ਮੰਗਿਆ ਕਰੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਨੇਤਰ ਬਖਸ਼ੋ ਮਹਾਰਾਜ। ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ, ਹੇ ਸ਼ਹੀਦੋ ਸਿੰਘੋ, ਸਾਨੂੰ ਨੇਤਰ ਬਖਸ਼ੋ ਮਹਾਰਾਜ, ਅੱਖਾਂ ਬਖਸ਼ੋ ਮਹਾਰਾਜ ਜੀ। ਜਿਹੜੀਆਂ ਸਾਡੀਆਂ ਅੱਖਾਂ ਮਹਾਰਾਜ ਜੀ ਆ ਦੇਖ ਰਹੀਆਂ ਨਾ ਤੁਹਾਡਾ ਸਰੂਪ, ਜਾਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਮਹਾਰਾਜ ਜੀ, ਕਲਯੁਗੀ ਜੀਵਾਂ ਨੂੰ ਵੇਖ ਸਕਦੀਆਂ, ਸਾਨੂੰ ਉਹ ਅੱਖਾਂ ਬਖਸ਼ੋ ਜਿਹੜੀਆਂ ਅੱਖਾਂ ਦੇ ਨਾਲ ਤੁਹਾਡੇ ਦਰਸ਼ਨ ਹੋ ਜਾਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੀਆਂ ਅੱਖਾਂ ਦੇ ਨਾਲ ਤੁਹਾਨੂੰ ਵੇਖ ਲਈਏ ਉਹ ਨੇਤਰ ਬਖਸ਼ੋ ਮਹਾਰਾਜ ਜੀ। ਸਾਧ ਸੰਗਤ ਜੀ, ਦੋ ਪ੍ਰੇਮੀ ਭਗਤੀ ਕਰਨ ਲੱਗ ਗਏ। ਬਾਬਾ ਨੰਦ ਸਿੰਘ ਜੀ ਦਾ ਬਚਨ ਆ ਨਾਨਕਸਰ ਕਲੇਰਾਂ ਵਾਲਿਆਂ ਦਾ। ਤੇ ਆਪਣੀ ਗੱਲ ਸਾਧ ਸੰਗਤ ਜੀ ਇੱਥੋਂ ਸ਼ੁਰੂ ਹੋਈ ਹੈ ਕਿ ਬਾਬਾ ਦੀਪ ਸਿੰਘ ਜੀ ਸਾਨੂੰ ਵੇਖਦੇ ਆ ਜਾਂ ਨਹੀਂ ਵੇਖਦੇ, 10 ਪਾਤਸ਼ਾਹੀਆਂ ਜੀ ਸਾਨੂੰ ਵੇਖਦੀਆਂ ਕਿ ਨਹੀਂ ਵੇਖਦੀਆਂ। ਗੁਰੂ ਦੇ ਪਿਆਰਿਓ, ਦੋਨੇ ਅੱਡੋ ਅੱਡੀ ਮਾਲਾ ਲੈ ਕੇ ਸਾਧ ਸੰਗਤ ਜੀ ਦਰਖਤਾਂ ਥੱਲੇ ਬੈਠ ਗਏ, ਭਗਤੀ ਕਰੀ ਜਾਂਦੇ ਆ। ਇੱਥੋਂ ਤੱਕ ਗੁਰੂ ਦੇ ਪਿਆਰਿਓ ਭਗਤੀ ਕਰਦਿਆਂ ਕਰਦਿਆਂ ਨੂੰ ਗੁਰੂ ਦੇ ਪਿਆਰਿਓ 12-12 13-13 ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। 12-12 13 ਸਾਲ ਲਾ ਲਓ ਬੈਠਿਆਂ ਨੂੰ ਹੋ ਗਏ ਆ। ਹੁਣ ਸਾਧ ਸੰਗਤ ਜੀ ਜਿਹੜੇ ਨਾਰਦ ਭਗਵਾਨ ਆ, ਜਿਹਨੇ ਨਾਰਦ, ਇਹ ਅਮਰ ਹੋ ਚੁੱਕੇ ਆ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਟਾਈਮ 'ਤੇ ਵੀ ਆਏ ਸਨ, ਹਮਾਊਂ ਪੰਛੀ ਦੇ ਖੰਭ ਲੈ ਕੇ ਆਏ ਸੀਗੇ ਸਨ ਸਾਧ ਸੰਗਤ ਜੀ, ਜਦੋਂ ਦਰਸ਼ਨ ਕਰਨ ਵਾਸਤੇ ਆਏ ਸੀਗੇ। ਤੇ ਨਾਰਦ ਜੀ ਸਾਧ ਸੰਗਤ ਜੀ ਵੇਖਿਆ ਨਾਰਦ ਜੀ ਨੇ ਕਿ ਦੋ ਪੁਰਸ਼ ਬੰਦਗੀ ਕਰੀ ਜਾਂਦੇ ਆ। ਨਾਰਦ ਨੇ ਪੁੱਛਿਆ ਕਿ ਭਾਈ ਸਾਹਿਬ ਜੀ ਸਮਾਧੀ ਤਾਂ ਖੋਲ੍ਹੋ।
ਸਾਧ ਸੰਗਤ ਜੀ, ਉਹਨਾਂ ਕੋਲੇ ਬਰਕਤਾਂ ਹੁੰਦੀਆਂ ਸਨ, ਨਾਰਦ ਜੀ ਦੇ ਕੋਲੇ ਤਾਕਤਾਂ ਸਨ। ਉਹਨਾਂ ਨੇ ਨੇਤਰ ਖੋਲ੍ਹੇ। ਕਹਿੰਦੇ ਭਗਤੀ ਕਰਦੇ ਆ? ਕਹਿੰਦੇ ਹਾਂ। ਕਹਿੰਦੇ ਕੀ ਚਾਹੀਦਾ? ਕਹਿੰਦੇ ਭਗਵਾਨ ਦੇ ਦਰਸ਼ਨ ਚਾਹੀਦੇ ਆ, ਉਹਨਾਂ ਨੂੰ ਪ੍ਰਗਟ ਕਰਨਾ ਹੈ। ਕਹਿੰਦੇ ਮੰਗੋਗੇ ਕੀ? ਕਹਿੰਦੇ ਉਹ ਸਾਡੀ ਮਰਜ਼ੀ। ਅੱਛਾ, ਉਹਨਾਂ ਨੇ ਕਹਿਣਾ ਕੀਤਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਨਾਰਦ ਮੁਨੀ ਜੀ ਹਾਂ। ਅੱਛਾ, ਇੱਥੇ ਕਿਵੇਂ? ਉਹ ਕਹਿੰਦੇ ਅਸੀਂ ਤਾਂ ਸੱਚਖੰਡ ਵਿੱਚ ਰਹਿੰਦੇ ਹਾਂ, ਜਦੋਂ ਸਾਡਾ ਜੀਅ ਕਰਦਾ ਅਸੀਂ ਮਾਤ ਲੋਕ ਦੇ ਉੱਤੇ ਆ ਜਾਂਦੇ ਹਾਂ, ਅਸੀਂ ਅਮਰ ਹਾਂ, ਮਾਤ ਲੋਕ ਦੇ ਉੱਤੇ ਆ ਜਾਂਦੇ ਹਾਂ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਨਾਰਦ ਮੁਨੀ ਜੀ ਕਹਿਣ ਲੱਗੇ ਅਸੀਂ ਹੁਣ ਭਾਈ ਉੱਥੇ ਸੱਚਖੰਡ ਵਿੱਚ ਜਾਣਾ, ਤੁਸੀਂ ਕੋਈ ਸੁਨੇਹਾ ਦੇਣਾ, ਕੋਈ ਮਾਲਕ ਨੂੰ ਗੱਲ ਕਹਿਣੀ, ਤੁਹਾਡਾ ਸੁਨੇਹਾ ਦੇ ਦਿਆਂਗੇ। ਇੱਕ ਕਹਿਣ ਲੱਗਾ ਯਾਰ ਮੇਰੇ ਵੱਲੋਂ ਤਾਂ ਪੱਕਾ ਸੁਨੇਹਾ ਦੇਈ, ਮੈਂ ਤਾਂ ਬਹੁਤ ਉਡੀਕ ਕਰਦਾ, ਮੈਨੂੰ ਤਾਂ 12-13 ਸਾਲ ਹੋ ਗਏ ਇੱਥੇ ਬੈਠੇ ਨੂੰ। ਇੱਕ ਉਹ ਬੈਠਾ ਸਾਹਮਣੇ ਅੱਗੇ ਜਾ ਕੇ ਉਹ ਨਜ਼ਰ ਆਉਂਦਾ ਸਾਹਮਣੇ, ਉਹਨੂੰ ਵੀ ਮੈਨੂੰ ਪਤਾ 12-13 ਸਾਲ ਹੀ ਹੋ ਗਏ ਹੋਣਗੇ। ਪਰ ਮੇਰਾ ਸੁਨੇਹਾ ਇਹ ਹੈ, ਤੁਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਇਹ ਪੁੱਛ ਕੇ ਆਏ ਜੋ ਮਹਾਰਾਜ ਜੀ ਵੀ ਦੋ ਬੰਦੇ ਭਗਤੀ ਕਰਦੇ, ਉਹਦੀ ਤਾਂ ਗੱਲ ਛੱਡ, ਤੂੰ ਮੇਰਾ ਸੁਨੇਹਾ ਦੇਈਂ ਵੀ ਇੱਕ ਬੰਦਾ ਭਗਤੀ ਕਰਦਾ ਮਹਾਰਾਜ, ਉਹਨੂੰ 12-13 ਸਾਲ ਹੋ ਗਏ ਆ, ਉਹ ਤੁਹਾਨੂੰ ਪ੍ਰਗਟ ਕਰਨਾ ਚਾਹੁੰਦਾ, ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਹਜੇ ਹੋਰ ਕਿੰਨਾ ਟਾਈਮ ਲੱਗੂਗਾ? ਨਾਰਦ ਕਹਿੰਦੇ ਠੀਕ ਆ ਜੀ। ਕਹਿੰਦੇ ਜੀ ਮੈਨੂੰ ਕੋਈ ਜਵਾਬ ਮਿਲ ਜੂਗਾ? ਕਹਿੰਦੇ ਹਾਂ ਜ਼ਰੂਰ ਦੇਵਾਂਗੇ, ਅਸੀਂ ਭਗਵਾਨ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬੇਨਤੀ ਕਰ ਦਿਆਂਗੇ। ਹੁਣ ਨਾਰਦ ਨੇ ਸੋਚਿਆ ਚਲੋ ਜੀ ਦੂਸਰੇ ਕੋਲੇ ਵੀ ਜਾ ਆਈਏ। ਦੂਜੇ ਨੂੰ ਪੁੱਛਿਆ ਵੀ ਅਸੀਂ ਸੱਚਖੰਡ ਵਿੱਚ ਚੱਲੇ ਹਾਂ, ਕੋਈ ਸੁਨੇਹਾ ਦੇਣਾ ਗੁਰੂ ਨਾਨਕ ਸਾਹਿਬ ਨੂੰ? ਉਹਨੇ ਵੀ ਉਹੀ ਗੱਲ ਪੁੱਛੀ। ਉਹ ਕਹਿੰਦਾ ਜੀ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਕਿ ਮੇਰੇ ਵੱਲੋਂ ਨਮਸਕਾਰ ਕਰਨੀ ਹੈ ਕਿ ਪਾਤਸ਼ਾਹ ਉਹ ਦਰਖਤ ਦੇ ਥੱਲੇ ਜਾਪ ਕਰਦਾ, ਤੁਹਾਡੇ ਦਰਸ਼ਨਾਂ ਵਾਸਤੇ ਉਹਨੇ ਨਮਸਕਾਰ ਕੀਤੀ ਹੈ ਅਤੇ ਇਸ ਕਰਕੇ ਉਹਦੀ ਨਮਸਕਾਰ ਪ੍ਰਵਾਨ ਕਰਨੀ। ਨਾਰਦ ਕਹਿੰਦਾ ਕੋਈ ਹੋਰ ਕੁਛ ਕਹਿਣਾ? ਕਹਿੰਦੇ ਜੀ ਹੋਰ ਕੁਛ ਕੋਈ ਨਹੀਂ ਕਹਿਣਾ ਗਾ।
ਇੰਨੀ ਗੱਲ ਹੋਈ, ਨਾਰਦ ਜੀ ਸਾਧ ਸੰਗਤ ਜੀ ਗਾਇਬ ਹੋ ਗਏ, ਸੱਚਖੰਡ ਦੇ ਵਿੱਚ ਚਲੇ ਗਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਗਏ। ਪਾਤਸ਼ਾਹ ਕਹਿਣ ਲੱਗੇ, ਨਾਰਦ ਜੀ ਆ ਗਏ ਆ, ਮਾਤ ਲੋਕ ਦਾ ਗੇੜਾ ਲਾਉਣ ਗਏ ਸੀਗੇ? ਕਹਿੰਦੇ ਜੀ ਹਾਂ। ਠੀਕ ਆ ਮਾਤ ਲੋਕ ਤੇ। ਹੁਣ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਕਿਹੜਾ ਨਹੀਂ ਜਾਣਦੇ। ਨਾਰਦ ਕਹਿਣ ਲੱਗੇ, ਮਹਾਰਾਜ ਜੀ ਇੱਕ ਗੱਲ ਦੀ ਸਮਝ ਨਹੀਂ ਆਈਗੀ। ਗੁਰੂ ਨਾਨਕ ਸਾਹਿਬ ਜੀ ਪੁੱਛਣ ਲੱਗੇ, ਕਹਿੰਦੇ ਕਿਹੜੀ ਨਾਰਦ? ਕਹਿੰਦੇ ਮਹਾਰਾਜ ਜੀ ਦੋ ਪ੍ਰੇਮੀ ਤੁਹਾਡੇ ਦਰਸ਼ਨਾਂ ਵਾਸਤੇ ਤਾਂਘ ਰਹੇ ਆ, ਭਗਤੀ ਕਰ ਰਹੇ ਆ। ਇੱਕ ਪ੍ਰੇਮੀ ਨੇ ਮਹਾਰਾਜ ਜੀ ਇਹ ਪੁੱਛਿਆ ਹੈ ਵੀ ਮੈਨੂੰ ਹੋਰ ਅਜੇ ਕਿੰਨਾ ਚਿਰ ਲੱਗੂਗਾ, 13 ਸਾਲ ਹੋ ਗਏ ਬੈਠੇ ਨੂੰ ਮੈਨੂੰ ਭਗਤੀ ਕਰਦੇ ਨੂੰ, ਹੋਰ ਕਿੰਨਾ ਸਮਾਂ ਲੱਗੂਗਾ? ਮਹਾਰਾਜ ਉਹਨੇ ਇਹ ਗੱਲ ਪੁੱਛੀ ਹੈ, ਕੋਈ ਜਵਾਬ ਦਿਓਗੇ, ਬਚਨ ਕਰੋਗੇ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਉਸ ਪ੍ਰੇਮੀ ਨੂੰ ਇਹ ਗੱਲ ਕਹਿ ਦੇ ਨਾਰਦ, ਜਿਹੜੇ ਦਰਖਤ ਦੇ ਥੱਲੇ ਤੂੰ ਬੈਠਾ ਨਾ, ਇਹਦੇ ਪੱਤੇ ਗਿਣ ਲਾ ਕਿੰਨੇ ਆ, ਇਹਦੇ ਪੱਤੇ ਗਿਣ ਕਿੰਨੇ ਆ। ਜਿੰਨੇ ਇਸ ਦਰਖਤ ਦੇ ਪੱਤੇ ਆ, ਇੰਨੇ ਜਨਮ ਤੈਨੂੰ ਹੋਰ ਲੱਗਣਗੇ, ਫਿਰ ਸਾਡੇ ਦਰਸ਼ਨ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਮਹਾਰਾਜ ਜੀ ਇੱਕ ਹੋਰ ਬੈਠਾ ਭਗਤੀ ਕਰੀ ਜਾਂਦਾ, ਉਹਨੇ ਮਹਾਰਾਜ ਕੋਈ ਸੁਨੇਹਾ ਨਹੀਂ ਦਿੱਤਾ ਗਾ, ਬਸ ਇੰਨੀ ਗੱਲ ਕਹੀ ਆ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਮੇਰੇ ਵੱਲੋਂ ਨਮਸਕਾਰ ਕਰ ਦੇਣੀ, ਬਸ ਆਹ ਹੀ ਗੱਲ ਕਹੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਉਹਦੀ ਨਮਸਕਾਰ ਅਸੀਂ ਪ੍ਰਵਾਨ ਕਰਦੇ ਹਾਂ, ਉਹਦੇ ਤੇ ਮਿਹਰ ਭਰਿਆ ਹੱਥ ਹੈ। ਨਾਰਦ ਜੀ ਕਹਿਣ ਲੱਗੇ, ਮਹਾਰਾਜ ਜੀ ਗੱਲ ਸੁਣੋ, ਉਹਨੇ ਤਾਂ ਨਮਸਕਾਰ ਹੀ ਕੀਤੀ ਆ, ਪਰ ਮੈਂ ਆਪਣੇ ਵੱਲੋਂ ਪੁੱਛਦਾ ਤੁਹਾਨੂੰ, ਆਪਣੇ ਵੱਲੋਂ ਬਚਨ ਕਰਦਾ। ਮਹਾਰਾਜ ਜੀ ਉਹਨੂੰ ਕਿੰਨਾ ਸਮਾਂ ਲੱਗੂਗਾ ਜਦੋਂ ਤੁਸੀਂ ਦਰਸ਼ਨ ਦਿਓਗੇ? ਗੁਰੂ ਸਾਹਿਬ ਜੀ ਕਹਿੰਦੇ, ਨਾਰਦ ਉਹ ਵੀ ਦਰਖਤ ਥੱਲੇ ਬੈਠਾ, ਜਿੰਨੇ ਉਸ ਦਰਖਤ ਦੇ ਪੱਤੇ ਆ, ਜਨਮ ਉਹਨੂੰ ਵੀ ਓਨੇ ਲੱਗਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਇਹ ਬਚਨ ਹੋਏ, ਆਗਿਆ ਲਈ ਨਾਰਦ ਜੀ ਮਾਤ ਲੋਕ ਦੇ ਉੱਤੇ ਆ ਗਏ। ਜਿਹਨੇ ਸੁਨੇਹਾ ਦਿੱਤਾ ਸੀ ਕਿ ਮੈਨੂੰ ਕਿੰਨੇ ਜਨਮ ਲੱਗਣਗੇ, ਉੱਥੇ ਆ ਕੇ ਆਪਣੇ ਆਪ ਨੂੰ ਪ੍ਰਗਟ ਕਰ ਲਿਆ। ਨਾਰਦ ਕਹਿੰਦੇ ਜੀ ਅਸੀਂ ਆ ਗਏ ਹਾਂ। ਕਹਿੰਦੇ ਜੀ ਹਾਂ ਜੀ, ਜੀ ਆਇਆਂ ਨੂੰ, ਨਮਸਕਾਰ। ਲਿਆਂਦਾ ਸੁਨੇਹਾ ਸਾਡਾ ਕੋਈ? ਉਹ ਕਹਿੰਦੇ ਜੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਕਹੀ ਹੈ ਵੀ ਆਹ ਦਰਖਤ ਵੇਖ ਲੈ ਤੂੰ ਉੱਪਰ ਨੂੰ ਤਾਂਹ ਝਾਕ। ਉਹ ਤਾਂਹ ਝਾਕਿਆ। ਕਹਿੰਦੇ ਦਰਖਤ ਦੇ ਪੱਤੇ ਗਿਣ ਕਿੰਨੇ ਆ?
ਉਹ ਨਾਰਦ ਨੂੰ ਕਹਿੰਦਾ, ਮਹਾਰਾਜ ਕੀ ਮਖੌਲ ਕਰਦੇ ਆ, ਇਹ ਦਰਖਤ ਦੇ ਪੱਤੇ ਕੋਈ ਗਿਣ ਲੂਗਾ? ਇਹ ਕੀ 100 ਪੱਤਾ ਕਿ 200 ਪੱਤਾ, ਕੋਈ 1000 ਪੱਤਾ? ਇਹ ਤਾਂ ਮੈਂ ਇੱਥੇ 2 ਮਹੀਨੇ ਬੈਠਾ ਬੈਠਾ ਇਹਦੀ ਗਿਣਤੀ ਕਰੀ ਜਾਵਾਂ, ਮੈਂ ਤਾਂ ਨਹੀਂ ਗਿਣ ਸਕਦਾ ਗਾ, ਇੰਨੇ ਪੱਤੇ ਆ। ਕਹਿੰਦੇ ਗੁਰੂ ਨਾਨਕ ਸਾਹਿਬ ਨੇ ਇਹ ਗੱਲ ਕਹੀ ਆ ਵੀ ਜਿੰਨੇ ਦਰਖਤ ਦੇ ਪੱਤੇ ਆ ਨਾ, ਓਨੇ ਜਨਮ ਤੈਨੂੰ ਹੋਰ ਲੱਗਣਗੇ, ਫਿਰ ਸਾਡੇ ਦਰਸ਼ਨ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਸੁਣਿਆ ਦਰਖਤ ਦੇ ਪੱਤੇ ਜਿੰਨੇ ਆ ਸਾਧ ਸੰਗਤ ਜੀ, ਓਨੇ ਜਨਮ ਲੱਗਣਗੇ, ਤੇ ਗੁਰੂ ਦੇ ਪਿਆਰਿਓ ਖੜ੍ਹਾ ਹੋ ਗਿਆ, ਹੱਥ ਵਿੱਚ ਮਾਲਾ ਸੀ, ਨਾਰਦ ਨੂੰ ਫੜਾਤੀ। ਕਹਿੰਦੇ ਜੀ ਆਹ ਮਾਲਾ ਫੜਿਓ ਸਾਡੀ। ਨਾਰਦ ਜੀ ਨੇ ਫੜ ਲਈ। ਕਹਿੰਦੇ ਕਿਉਂ? ਕਹਿੰਦੇ ਜੀ ਸਾਡੇ ਕੋਲੋਂ ਨਹੀਂ ਭਗਤੀ ਹੁੰਦੀ, ਇੰਨੇ ਜਨਮ ਲੱਗਣਗੇ, ਪੱਤੇ ਨਹੀਂ ਗਿਣੇ ਜਾਂਦੇ। 2 ਮਹੀਨੇ ਲੱਗ ਕੇ ਵੀ ਅਸੀਂ ਜੇ ਲੱਗ ਜਾਈਏ ਤਾਂ ਵੀ ਨਾ ਪੱਤੇ ਗਿਣ ਸਕੀਏ ਅਸੀਂ, ਇੰਨੇ ਜਨਮ। ਮਹਾਰਾਜ ਆਪਦੀ ਮਾਲਾ ਸਾਂਭੋ, ਇਹ ਨਹੀਂ ਕੰਮ ਸਾਡੇ ਕੋਲ ਹੁੰਦਾ। ਉਹ ਕਹਿੰਦੇ ਜੀ ਅਸੀਂ ਤਾਂ ਤੁਹਾਡਾ ਜਵਾਬ ਦੇਣਾ ਸੀ। ਨਾਰਦ ਜੀ ਕਹਿੰਦੇ ਦੇਤਾ। ਦੂਸਰੇ ਪ੍ਰੇਮੀ ਦੇ ਕੋਲੇ ਜਾਂਦੇ ਸਾਧ ਸੰਗਤ ਜੀ। ਹੁਣ ਉਹ ਵੀ ਸਾਧ ਸੰਗਤ ਜੀ ਮਗਰ ਮਗਰ ਤੁਰਿਆ ਜਾਂਦਾ ਗੁਰੂ ਦੇ ਪਿਆਰਿਓ। ਫੇਰ ਕਹਿੰਦਾ ਛੱਡੋ ਖਹਿੜਾ, ਆਪਾਂ ਮਗਰ ਕੀ ਲੈਣਾ। ਕਹਿੰਦਾ ਜੇ ਮੈਨੂੰ ਦਰਸ਼ਨ ਹੋ ਗਏ, ਉਹੋ ਜਿਹੇ ਉਹਨੂੰ ਹੋ ਜਾਣਗੇ। ਨਾਰਦ ਜੀ ਕਹਿਣ ਲੱਗੇ, ਭਾਈ ਅਸੀਂ ਤੁਹਾਡੀ ਨਮਸਕਾਰ ਗੁਰੂ ਸਾਹਿਬ ਜੀ ਨੂੰ ਬੁਲਾਈ, ਉਹਨਾਂ ਨੇ ਪ੍ਰਵਾਨ ਕਰ ਲਈ। ਇਹ ਉਹਨਾਂ ਨੇ ਸਾਧ ਸੰਗਤ ਜੀ ਫਿਰ ਨਮਸਕਾਰ ਕੀਤੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਧੰਨ ਤੁਸੀਂ ਨਮਸਕਾਰ ਸਾਡੀ ਪ੍ਰਵਾਨ ਕਰ ਲਈ। ਨਾਰਦ ਜੀ ਕਹਿੰਦੇ ਤੁਸੀਂ ਖੁਸ਼ ਹੋ? ਕਹਿੰਦੇ ਜੀ ਹਾਂ ਮੈਂ ਖੁਸ਼ ਹਾਂ। ਨਾਰਦ ਜੀ ਕਹਿੰਦੇ ਇੱਕ ਗੱਲ ਅਸੀਂ ਆਪਣੇ ਵੱਲੋਂ ਪੁੱਛੀ ਸੀਗੀ ਗੁਰੂ ਨਾਨਕ ਸਾਹਿਬ ਨੂੰ, ਫਿਰ ਤੁਸੀਂ ਖੁਸ਼ ਨਹੀਂ ਹੋਣਾਗਾ, ਸੁਣ ਲਓਗੇ? ਕਹਿੰਦੇ ਜੀ ਸੁਣਾਓ। ਕਹਿੰਦੇ ਉਹਦਾ ਮਾਲਾ ਫੜਾ ਕੇ ਚਲਾ ਗਿਆ ਉੱਧਰਲਾ ਤਾਂ, ਤੂੰ ਤਾਂ ਨਹੀਂ ਭੱਜਦਾ? ਕਹਿੰਦੇ ਜੀ ਹੁਕਮ ਕਰੋ, ਦੱਸੋ ਜੀ। ਮੇਰੇ ਗੁਰੂ ਨਾਨਕ ਸਾਹਿਬ ਜੀ ਦਾ ਕੋਈ ਹੁਕਮ ਹੈ ਮੇਰੀ ਝੋਲੀ 'ਚ ਪਾਓ। ਕਹਿੰਦੇ ਉੱਪਰ ਨੂੰ ਝਾਕ ਨਿਗਾਹ ਮਾਰ। ਉੱਪਰ ਦੇਖਿਆ, ਕਹਿੰਦੇ ਜਿੰਨੇ ਦਰਖਤ ਦੇ ਪੱਤੇ ਆ ਇੰਨੇ ਜਨਮ ਤੈਨੂੰ ਅਜੇ ਹੋਰ ਲੱਗ ਜਾਣਗੇ, ਫਿਰ ਤੈਨੂੰ ਗੁਰੂ ਨਾਨਕ ਸਾਹਿਬ ਜੀ ਦਰਸ਼ਨ ਦੇਣਗੇ ਆ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੰਨੇ ਜਨਮ ਸਾਧ ਸੰਗਤ ਜੀ, ਜਿੰਨੇ ਦਰਖਤ ਦੇ ਪੱਤੇ ਆ ਇੰਨੇ ਜਨਮ ਤੈਨੂੰ ਲੱਗਣਗੇ, ਫਿਰ ਤੈਨੂੰ ਦਰਸ਼ਨ ਹੋਣਗੇ। ਸਾਧ ਸੰਗਤ ਜੀ ਜਦੋਂ ਉਹਨੇ ਕਿਹਾ ਨਾ ਵੀ ਇੰਨੇ ਦਰਖਤ ਦੇ ਜਨਮ, ਮਾਫ ਕਰਨਾ, ਇੰਨੇ ਪੱਤੇ ਜਿੰਨੇ ਆ ਗੁਰੂ ਦਰਖਤ ਦੇ, ਇੰਨੇ ਜਨਮ ਹੋਰ ਲੱਗਣਗੇ, ਸਾਧ ਸੰਗਤ ਜੀ, ਉਹ ਪ੍ਰੇਮੀ ਮਾਲਾ ਫੜ ਕੇ ਗੁਰੂ ਦੇ ਪਿਆਰੇ ਉੱਥੇ ਨੱਚਣ ਹੀ ਲੱਗ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਨੱਚਦਾ ਨੱਚਦਾ ਕਰੀ ਜਾਵੇ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਨਾਰਦ ਕਹਿੰਦਾ, ਉਹ ਗੱਲ ਸੁਣ, ਆਹ ਪੱਤੇ ਵੇਖ ਲਾ ਕਿੰਨੇ ਆ, 2 ਮਹੀਨੇ ਪੱਤੇ ਹੀ ਗਿਣਦਾ ਰਹਿ ਗਿਆ, ਤੇਰੇ ਕੋਲੋਂ ਪੱਤੇ ਨਹੀਂ ਪੂਰੇ ਹੋਣੇ ਗਿਣਤੀ ਦੇ ਵਿੱਚ। ਉਹਨਾਂ ਨੇ ਤੈਨੂੰ ਦਿਨ ਨਹੀਂ ਦੱਸਿਆਗਾ, ਕੋਈ ਸਾਲ ਨਹੀਂ ਦੱਸਿਆਗਾ। ਦਰਖਤ ਦੇ ਜਿੰਨੇ ਪੱਤੇ ਆ ਇੰਨੇ ਜਨਮ ਦੱਸਿਆ ਕਿ ਇੰਨੇ ਜਨਮ ਲੱਗ ਜਾਣਗੇ। ਉਹ ਕਹਿੰਦਾ ਜੀ ਮੈਨੂੰ ਸੁਣ ਗਿਆ। ਹੁਣ ਤਾਂ ਭਾਵੇਂ ਦੂਜਾ ਜਿਹੜਾ ਬੰਦਾ ਬੈਠਾ ਸੀ ਨਾ ਪ੍ਰੇਮੀ, ਜਿਹੜਾ ਉਹ ਦਰਖਤ ਥੱਲੇ ਬੈਠਾ ਸੀ, ਉਹ ਵੀ ਦਰਖਤ ਮੇਰੇ ਦਰਖਤ ਕੋਲੇ ਲਿਆ ਕੇ ਰੱਖ ਦੇ, ਹੁਣ ਮੈਂ ਉਹਨਾਂ ਦੀ ਭਗਤੀ ਕਰੂੰਗਾ, ਉਹਨਾਂ ਨੂੰ ਪ੍ਰਗਟ ਕਰਕੇ ਰਹੂੰਗਾ। ਨਾਰਦ ਕਹਿੰਦਾ, ਯਾਰ ਤੂੰ ਖੁਸ਼ ਕਾਹਤੋਂ ਹੋਇਆ ਬੈਠਾ ਇੰਨਾ, ਕਿੰਨੇ ਜਨਮ ਲੱਗ ਜਾਣਗੇ? ਉਹ ਪ੍ਰੇਮੀ ਕਹਿਣ ਲੱਗਾ, ਮੈਨੂੰ ਜਨਮਾਂ ਜੁਨਮਾਂ ਦੀ ਕੋਈ ਗੱਲ ਨਹੀਂ ਗੀ, ਹੁਣ ਨਹੀਂ ਮੈਨੂੰ ਕੋਈ ਜਨਮਾਂ ਦੀ ਪਰਵਾਹ। ਕਹਿੰਦੇ ਕਿਉਂ? ਕਹਿੰਦੇ ਹੁਣ ਤਾਂ ਮੈਂ ਇਸ ਕਰਕੇ ਖੁਸ਼ ਹੋ ਗਿਆ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਦਰਖਤ ਦੇ ਉੱਤੇ ਨਿਗਾਹ ਤਾਂ ਹੈਗੀ ਆ ਨਾ, ਜਿੱਥੇ ਮੈਂ ਭਗਤੀ ਕਰਦਾ। ਇਸ ਦਰਖਤ ਦੇ ਉੱਤੇ ਵੀ ਨਿਗਾਹ ਤੇ ਮੇਰੇ 'ਤੇ ਵੀ ਨਿਗਾਹ ਉਹਨਾਂ ਦੀ, ਵੀ ਉਹ ਬੰਦਾ ਇਸ ਦਰਖਤ ਦੇ ਉੱਤੇ ਭਗਤੀ ਕਰਦਾ। ਮੈਂ ਕਹਿੰਦਾ ਇਸ ਦਰਖਤ ਦੇ ਪੱਤੇ ਸੁੱਕਣ ਨਾ, ਹੋਰ ਵਧੀ ਜਾਣ, ਹੋਰ ਵਧੀ ਜਾਣ, ਹੋਰ ਵਧੀ ਜਾਣ। ਇਸ ਕਰਕੇ ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਅਰਾਧੀ ਜਾਵਾਂ, ਅਰਾਧੀ ਜਾਵਾਂ, ਅਰਾਧੀ ਜਾਵਾਂ। ਨਾਰਦ ਸਾਧ ਸੰਗਤ ਜੀ ਖੁਸ਼। ਜਦੋਂ ਸਾਧ ਸੰਗਤ ਜੀ ਦੇਖਿਆ ਗੁਰੂ ਦੇ ਪਿਆਰਿਓ, ਨਾਰਦ ਨੇ ਪਿੱਛਾ ਮੁੜ ਕੇ ਦੇਖਿਆ ਤੇ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਹਮਣੇ ਖੜ੍ਹੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਨਾਰਦ ਕਹਿਣ ਲੱਗਾ, ਮਹਾਰਾਜ ਜੀ ਆਹ ਕੀ ਗੱਲ, ਮੈਨੂੰ ਹੀ ਝੂਠਾ ਕਰਤਾ। ਤੁਸੀਂ ਤਾਂ ਕਹਿੰਦੇ ਸੀ ਜਿੰਨੇ ਦਰਖਤ ਦੇ ਪੱਤੇ ਆ ਇੰਨੇ ਜਨਮ ਹੋਰ ਲੱਗ ਜਾਣਗੇ, ਤੇ ਤੁਸੀਂ ਤਾਂ ਮਹਾਰਾਜ ਹਜੇ ਘੰਟਾ ਵੀ ਨਹੀਂ ਪਿਆ ਹੋਣਾ, ਪਹਿਲਾਂ ਹੀ ਦਰਸ਼ਨ ਦੇਣ ਲੱਗ ਗਏ, ਪਹਿਲਾਂ ਹੀ ਦਰਸ਼ਨ ਦੇਣ ਲੱਗ ਗਏ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਨਾਰਦ ਅਸੀਂ ਬਚਨ ਦੇ ਪੱਕੇ ਹਾਂ, ਅਸੀਂ ਝੂਠ ਨਹੀਂ ਬੋਲਦੇ। ਤੈਨੂੰ ਕਿਹਾ ਸੀ ਜਿੰਨੇ ਦਰਖਤ ਦੇ ਪੱਤੇ ਆ ਇੰਨੇ ਜਨਮ ਹੋਰ ਲੱਗ ਜਾਣਗੇ। ਕਹਿੰਦੇ ਹਾਂ ਮਹਾਰਾਜ ਕਿਹਾ ਸੀ। ਤੇ ਕਹਿੰਦੇ ਨਾਰਦ ਫਿਰ ਅਸੀਂ ਝੂਠੇ ਕਿਵੇਂ ਹੋ ਗਏ, ਉੱਪਰ ਤਾਂ ਨਿਗਾਹ ਮਾਰ। ਜਦੋਂ ਸਾਧ ਸੰਗਤ ਜੀ ਨਾਰਦ ਨੇ ਉੱਪਰ ਨੂੰ ਨਿਗਾਹ ਮਾਰੀ ਤੇ ਉਸ ਦਰਖਤ ਨੂੰ ਸਾਧ ਸੰਗਤ ਜੀ ਕੋਈ ਪੱਤਾ ਹੀ ਹੈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਪੱਤਾ ਹੀ ਹੈ ਨਹੀਂ।
ਸਾਧ ਸੰਗਤ ਜੀ, ਨਾਰਦ ਇੱਕਦਮ ਹੈਰਾਨ ਹੋ ਗਿਆ, ਕਹਿਣ ਲੱਗਾ, ਗੁਰੂ ਨਾਨਕ ਸਾਹਿਬ ਜੀ, ਇਹਦੇ ਪੱਤੇ ਕਿੱਧਰ ਗਏ? ਮੈਂ ਹੁਣ ਵੇਖੇ ਸੀ ਮਹਾਰਾਜ, ਪੱਤੇ ਹੀ ਪੱਤੇ ਸੀ, ਛਾਂ ਹੀ ਛਾਂ ਸੀ, ਪੱਤੇ ਕਿੱਧਰ ਗਏ? ਕਹਿੰਦੇ, ਨਾਰਦ, ਤੂੰ ਇਹ ਦੇਖ ਵੀ ਖੜ੍ਹਾ ਕਿੱਥੇ ਆ ਤੂੰ, ਇਹ ਦੇਖ, ਆਪਣੇ ਪੈਰਾਂ ਵੱਲ ਵੇਖ, ਖੜ੍ਹਾ ਕਿੱਥੇ ਆ। ਜਦੋਂ ਸਾਧ ਸੰਗਤ ਜੀ ਨਾਰਦ ਨੇ ਪੈਰਾਂ ਵੱਲ ਨਿਗਾਹ ਮਾਰੀ ਤੇ ਸਾਧ ਸੰਗਤ ਜੀ ਗੋਡਿਆਂ ਤੱਕ ਗੁਰੂ ਦੇ ਪਿਆਰਿਓ ਫੁੱਲ ਹੀ ਫੁੱਲ, ਸਾਧ ਸੰਗਤ ਜੀ ਫੁੱਲਾਂ ਦੇ ਵਿੱਚ ਗੋਡਿਆਂ ਤੱਕ ਸਾਧ ਸੰਗਤ ਜੀ ਫੁੱਲਾਂ ਦੀ ਵਿਛਾਈ ਹੋ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ, ਮਹਾਰਾਜ ਮੇਰੇ ਥੱਲੇ ਤਾਂ ਕੋਈ ਫੁੱਲ ਹੈ ਨਹੀਂ ਸੀਗੇ, ਨਾ ਇਹਦੇ ਥੱਲੇ ਸੀਗੇ, ਅੱਜ ਤਾਂ ਆਪਾਂ ਮਹਾਰਾਜ ਤਿੰਨੇ ਫੁੱਲਾਂ ਥੱਲੇ ਖੜ੍ਹੇ ਹਾਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸਾਨੂੰ ਉਹ ਭਗਤੀਆਂ ਦੀ ਜ਼ਰੂਰਤ ਨਹੀਂ, ਸਾਨੂੰ ਪਿਆਰ ਦੀ ਜ਼ਰੂਰਤ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਰਦ, ਇਹਦੇ ਪਿਆਰ ਨੇ ਨਾ, ਇਹਦੇ ਪਿਆਰ ਨੇ, ਇਹਦੇ ਪਿਆਰ ਨੇ ਨਾਰਦ ਇਸ ਦਰਖਤ ਦੇ ਪੱਤਿਆਂ ਨੂੰ ਫੁੱਲ ਬਣਾ ਦਿੱਤਾ। ਅਸੀਂ ਉੱਧਰੋਂ ਸਾਧ ਸੰਗਤ ਜੀ ਕਿਰਪਾ ਕਰ ਦਿੱਤੀ ਨਾਰਦ, ਅਸੀਂ ਉਸੇ ਪੱਤਿਆਂ ਨੂੰ ਵੇਖ ਕੇ, ਇਹਦੇ ਪਿਆਰ ਨੂੰ ਵੇਖ ਕੇ, ਇਹਦੇ ਸਤਿਕਾਰ ਨੂੰ ਵੇਖ ਕੇ ਉਹ ਪੱਤਿਆਂ ਤੋਂ ਫੁੱਲ ਬਣਾ ਕੇ ਇਹਦੇ ਉੱਤੇ ਦੀ ਵਰਖਾ ਕਰਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨੂੰ ਕਹਿੰਦੇ ਸਾਧ ਸੰਗਤ ਜੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਂ ਕਰਕੇ ਸਾਧ ਸੰਗਤ ਜੀ ਤੁਸੀਂ ਇਹ ਯਾਦ ਰੱਖਿਆ ਕਰੋ ਕਿ ਅਸੀਂ ਜਦੋਂ ਸੁਖਮਨੀ ਸਾਹਿਬ ਦਾ ਜਾਪ ਕਰਨ ਲੱਗੇ ਹਾਂ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਜ਼ਰੂਰ ਵੇਖਦੇ ਹੋਣਗੇ। ਇਹਨਾਂ ਅੱਖਾਂ ਨਾਲ ਆਪਾਂ ਨੂੰ ਨਹੀਂ ਦਿਸਦੇ, ਉਹ ਆਪਾਂ ਨੂੰ ਵੇਖਦੇ ਹੋਣਗੇ। ਆਪਣੇ ਕੋਲੇ ਬੈਠੇ ਹੁੰਦੇ ਆ। ਆਸਣ ਜਦੋਂ ਲਾਉਂਦੇ ਹੁੰਦੇ, ਉਹਨਾਂ ਦਾ ਵੀ ਆਸਣ ਲਾ ਲਿਆ ਕਰੋ। ਆਪਣੇ ਜੇ ਸਾਧ ਸੰਗਤ ਜੀ ਸਾਹਮਣੇ ਆਸਣ ਨਹੀਂ ਲਾਉਣਾ, ਆਪਣੇ ਹਿਰਦੇ ਵਿੱਚ ਆਸਣ ਲਾਇਆ ਕਰੋ। ਸਹੀ ਸਹੀ ਦਾ ਇਹ ਤਰੀਕਾ। ਜਿਵੇਂ ਆਪਾਂ ਮਾਲਾ ਸਾਧ ਸੰਗਤ ਜੀ ਲੈਂਦੇ ਨਾ ਮਾਲਾ, ਇਹ ਤਾਂ ਗੁਰੂ ਸਾਹਿਬ ਨੇ ਦੱਸਿਆ ਨਾ ਗੁਰੂ ਸਾਹਿਬ ਜੀ ਨੇ ਕਿ ਮਾਲਾ ਨਹੀਂ ਪ੍ਰਵਾਨ ਭਾਈ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਐਂ ਕਰ, ਆਪਣੀ ਉਮਰ ਆ ਨਾ ਜਿਹੜੀ ਤੇਰੀ ਉਮਰ, ਇਹਨੂੰ ਤਾਗਾ ਬਣਾ ਲਾ ਤੇ ਆਪਣੇ ਸਵਾਸਾਂ ਨੂੰ ਮਣਕੇ ਬਣਾ ਲਾ। ਇੱਕ ਸਵਾਸ ਦੇ ਨਾਲ ਜਪਿਆ ਕਰ ਤੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਾਲਾ ਟੁੱਟਦੀ ਨਹੀਂ, ਇਹ ਮਾਲਾ ਕਿਤੇ ਗਲਦੀ ਨਹੀਂ, ਐਡੀ ਵੱਡੀ ਮਾਲਾ ਹੋ ਜਾਊਗੀ, ਇਹ ਸੱਚਖੰਡ ਦੇ ਵਿੱਚ ਨਾਲ ਜਾਊਗੀ। ਜਦੋਂ ਸੱਚਖੰਡ ਦੇ ਵਿੱਚ ਮਾਲਾ ਚਲੀ ਗਈ, ਤੇਰੇ ਮਰਨ ਤੋਂ ਬਾਅਦ ਦੇ ਵਿੱਚ ਵੀ ਇਸ ਮਾਲਾ ਦੇ ਚਮਕਾਰੇ, ਇਸ ਮਾਲਾ ਦੀਆਂ ਲਿਸ਼ਕਾਂ ਮਾਤ ਲੋਕ ਦੇ ਉੱਤੇ ਪੈਣਗੀਆਂ, ਤੈਨੂੰ ਲੋਕੀ ਧੰਨ ਧੰਨ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਾਧ ਸੰਗਤ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਸਾਧ ਸੰਗਤ ਜੀ, ਖੰਡੇ ਵਾਲੀ ਸੱਚੀ ਸਰਕਾਰ ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਜਾਂ ਚੁਪਹਿਰਾ ਕੱਟਦੇ ਹਾਂ ਘਰ ਦੇ ਵਿੱਚ, ਤੇ ਆਪਣੇ ਹਿਰਦੇ ਸਾਧ ਸੰਗਤ ਜੀ ਅੰਦਰ ਹਿਰਦੇ ਰੂਪ ਵਿੱਚ ਇੱਥੇ ਛਾਤੀ ਦੇ ਵਿੱਚ ਵੇਖਿਆ ਕਰੋ ਸਾਧ ਸੰਗਤ ਜੀ, ਜਿਹੜਾ 10ਵਾਂ ਦਵਾਰ ਆ ਗੁਰੂ ਦੇ ਪਿਆਰਿਓ ਸਾਡੇ ਇੱਥੇ ਆ, ਜਿੱਥੇ ਸਾਡੇ ਕੇਸਾਂ ਵਿੱਚ ਪੰਜ ਪਿਆਰੇ ਸਾਧ ਸੰਗਤ ਜੀ ਚੂਲਾ, ਪੰਜ ਚੂਲੇ ਅੰਮ੍ਰਿਤ ਦੇ ਪਾਉਂਦੇ ਆ ਸਾਧ ਸੰਗਤ ਜੀ। 10ਵਾਂ ਦਵਾਰ ਇੱਥੇ ਆ ਗੁਰੂ ਦੇ ਪਿਆਰਿਓ, ਉਹ 10ਵੇਂ ਦਵਾਰ ਦੇ ਵਿੱਚ ਸਾਧ ਸੰਗਤ ਜੀ ਚੂਲੇ ਅੰਮ੍ਰਿਤ ਦੇ ਪਾਉਂਦੇ ਆ। ਤੇ ਆਪਣੇ ਹਿਰਦੇ ਸਾਧ ਸੰਗਤ ਜੀ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ, ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ। ਇਸ ਕਰਕੇ ਗੁਰੂ ਦੇ ਪਿਆਰਿਓ, ਫੇਰ ਸਮਾਂ ਮਿਲਿਆ ਤੇ ਆਪ ਜੀ ਦੇ ਦਰਸ਼ਨ ਕਰਾਂਗੇ। ਤੇ ਵੱਧ ਤੋਂ ਵੱਧ ਸਾਧ ਸੰਗਤ ਜੀ ਅੱਗੇ ਦੀ ਅੱਗੇ ਸ਼ੇਅਰ ਵੀ ਕਰਿਆ ਕਰੋ ਸਾਧ ਸੰਗਤ ਜੀ, ਔਰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਕਮੈਂਟ ਜ਼ਰੂਰ ਸਾਧ ਸੰਗਤ ਜੀ ਦਾਸ ਨੂੰ ਅਸੀਸ ਦੇਣੀ। ਔਰ ਇੱਕ ਬੇਨਤੀ ਜ਼ਰੂਰ ਕਰਨੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਕਿ ਜਿਹੜਾ ਆਪਣਾ ਮੁੰਦਰੀਕਰਨ ਬੰਦ ਹੋਇਆ ਵਿਆ ਉਹ ਵੀ ਚਲਾ ਦੇਣ ਤੇ ਆਪਣਾ ਚੈਨਲ ਇਸ ਤਰ੍ਹਾਂ ਹੀ ਚੱਲਦਾ ਰਹੇ, ਬੰਦ ਨਾ ਹੋਵੇ। ਤੇ ਸਾਰੀਆਂ ਸੰਗਤਾਂ, ਜਿਨ੍ਹਾਂ ਸੰਗਤਾਂ ਨੇ ਸਾਧ ਸੰਗਤ ਜੀ ਇਹ ਬਚਨ ਸੁਣੇ ਆ, ਜਿਹੜੀਆਂ ਜਿਹੜੀਆਂ ਸੰਗਤਾਂ ਬਚਨ ਸੁਣਨਗੀਆਂ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਣ। ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਸਾਧ ਸੰਗਤ ਜੀ ਦੀਵਾਨ ਉਲੀਕੋ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਇੱਕ ਲਹਿਰ ਚਾਲੂ ਕਰ ਦਈਏ। ਦਾਸ ਦੀ ਕੋਈ ਵੀ ਭੇਟਾ ਨਹੀਂ ਸਾਧ ਸੰਗਤ ਜੀ, ਆਪਾਂ ਇਸ ਤਰ੍ਹਾਂ ਹੀ ਨਾ ਪਿਆਰ ਦੇ ਨਾਲ ਗੁਣ ਗਾਉਂਦੇ ਰਹੀਏ। ਦਾਸ ਤੁਹਾਡੇ ਜੋੜੇ ਝਾੜਦਾ ਰਹੇ ਸਾਧ ਸੰਗਤ ਜੀ, ਇਹੀ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਦੇ ਪਿਆਰਿਓ। ਦਾਸ ਨੂੰ ਸੰਪਰਕ ਕਰਨ ਦਾ ਸਮਾਂ ਸਾਧ ਸੰਗਤ ਜੀ ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ। ਸਵੇਰ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਤੇ ਸਾਧ ਸੰਗਤ ਜੀ ਅਸੀਸ ਦੇਣੀ, ਮਾਲਕ ਇਸ ਤਰ੍ਹਾਂ ਹੀ ਸਾਡਾ ਹੱਥ ਫੜੀ ਰੱਖੇ, ਸਾਡੀ ਬਾਂਹ ਫੜੀ ਰੱਖੇ, ਸ਼ਹੀਦਾਂ ਸਿੰਘਾਂ ਦੀ ਸਾਡੇ ਤੇ ਕਿਰਪਾ ਰਵੇ, ਆਪ ਸੰਗਤਾਂ ਦਾ ਪਿਆਰ ਮਿਲਦਾ ਰਵੇ। ਤੁਸੀਂ ਬਹੁਤ ਪਿਆਰੀਆਂ ਸੰਗਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਆਪਾਂ ਇੱਕ ਦੂਸਰੇ ਨਾਲ ਮਿਲ ਕੇ ਇਕੱਤਰ ਹੋ ਕੇ ਸਾਧ ਸੰਗਤ ਜੀ ਉਸ ਬਾਪੂ ਦਾ ਜਸ ਕਰਦੇ ਰਹੀਏ, ਸ਼ਬਦ ਗੁਰੂ ਦੇ ਲੜ ਲੱਗੀਏ ਸਾਧ ਸੰਗਤ ਜੀ। ਦੇਹੀਆਂ ਨੂੰ ਛੱਡ ਦਈਏ, ਚੌਂਕੀਆਂ ਭਰਨੀਆਂ ਛੱਡ ਦਈਏ ਸਾਧ ਸੰਗਤ ਜੀ। ਦੇਹੀਆਂ ਨੂੰ ਛੱਡ ਕੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਇਹੀ ਅਰਦਾਸ ਬੇਨਤੀ ਸਾਧ ਸੰਗਤ ਜੀ। ਤੇ ਦਾਸ ਦਾ ਨੰਬਰ 9814961244, 9814961244। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।